ਦੋਸਤੋ, ਚਪੇੜਾਂ ਦੀ ਮਸ਼ੀਨ ਕਿਹਾ ਜਾਣ ਵਾਲਾ ਕਬੱਡੀ ਦਾ ਸੁਪਰਸਟਾਰ ਖਿਡਾਰੀ ਰਾਣਾ ਵੰਝ, ਜਿਸ ਦਾ ਨਾਮ ਅਕਸਰ ਹੀ ਪੰਜਾਬੀ ਗਾਣਿਆਂ ਵਿੱਚ ਵੱਜਦਾ ਸੁਣਿਆ ਜਾ ਸਕਦਾ ਹੈ। ਪੰਜਾਬ ਦੀ ਮਾਂ ਖੇਡ ਕਬੱਡੀ ਦਾ ਚਮਕਦਾ ਸਿਤਾਰਾ, ਜਿਸ ਨੂੰ ਥੱਪੜਾਂ ਦੀ ਮਸ਼ੀਨ ਕਹਿੰਦੇ ਸਨ, ਰਾਣੇ ਵੰਝ ਨੇ ਕਬੱਡੀ ਦੀ ਖੇਡ ਵਿੱਚ ਉਹ ਰਿਕਾਰਡ ਬਣਾਏ ਜੋ ਅੱਜ ਤੱਕ ਕਿਸੇ ਤੋਂ ਨਹੀਂ ਟੁੱਟ ਸਕੇ। ਰਾਣੇ ਵੰਝ ਦਾ ਨਾਮ ਸੁਣ ਕੇ ਹੀ ਵਿਰੋਧੀਆਂ ਦੇ ਪਸੀਨੇ ਛੁੱਟ ਜਾਂਦੇ ਸਨ। ਕਈ ਵਾਰ ਜਦੋਂ ਕਬੱਡੀ ਖੇਡਣ ਆਈ ਕਿਸੇ ਟੀਮ ਨੂੰ ਜਦੋਂ ਪਤਾ ਲੱਗਦਾ ਕਿ ਸਾਹਮਣੇ ਵਾਲੀ ਟੀਮ ਵਿੱਚ ਰਾਣਾ ਵੰਝ ਖੇਡ ਰਿਹਾ ਹੈ, ਤਾਂ ਉਹ ਵਿਚਾਲੇ ਮੈਚ ਛੱਡ ਕੇ ਭੱਜ ਜਾਂਦੇ ਸਨ। ਇੰਨਾ ਖੌਫ ਸੀ ਰਾਣੇ ਵੰਝ ਦਾ ਕਬੱਡੀ ਵਿੱਚ। ਘੜੀ ਦੇ 1 ਮਿੰਟ ਵਿੱਚ 60 ਸਕਿੰਟ ਹੁੰਦੇ ਹਨ, ਇਹ ਤਾਂ ਆਪਾਂ ਸਭ ਨੂੰ ਪਤਾ, ਪਰ ਰਾਣਾ ਵੰਝ ਵਿਰੋਧੀ ਖਿਡਾਰੀਆਂ ਦੇ 1 ਮਿੰਟ ਵਿੱਚ 62-62 ਚਪੇੜਾਂ ਮਾਰ ਦਿੰਦਾ ਸੀ। ਅੱਜ ਦੇ ਐਪੀਸੋਡ ਵਿੱਚ ਆਪਾਂ ਗੱਲਬਾਤ ਕਰਾਂਗੇ ਇਸੇ ਮਾਂ ਖੇਡ ਕਬੱਡੀ ਦੇ ਚਮਕਦੇ ਸਿਤਾਰੇ ਬਾਰੇ ਕਿ ਕੌਣ ਹੈ ਰਾਣਾ ਵੰਝ, ਕੀ ਹੈ ਉਸ ਦਾ ਪਰਿਵਾਰਕ ਪਿਛੋਕੜ ਤੇ ਅੱਜ ਕੱਲ੍ਹ ਰਾਣਾ ਵੰਝ ਕਿੱਥੇ ਰਹਿ ਰਿਹਾ ਹੈ, ਉਸ ਦੇ ਨਾਮ ਦੇ ਨਾਲ ਵੰਝ ਸ਼ਬਦ ਕਿਵੇਂ ਜੁੜਿਆ। ਇਹਨਾਂ ਸਾਰੇ ਸਵਾਲਾਂ ਦੇ ਜਵਾਬ ਜਾਣਦੇ ਹਾਂ, ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਵੇਖਿਓ ਅਤੇ ਚੈਨਲ ਸਬਸਕ੍ਰਾਈਬ ਕਰਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਜੇਕਰ ਸ਼ੁਰੂਆਤ ਤੋਂ ਲੈ ਕੇ ਗੱਲ ਕਰੀਏ ਤਾਂ ਰਾਣੇ ਵੰਝ ਦਾ ਪੂਰਾ ਨਾਮ ਰਣਜੀਤ ਸਿੰਘ ਰੰਧਾਵਾ ਸੀ। ਉਸ ਦਾ ਜਨਮ ਪਿੰਡ ਚੁਗਾਵਾਂ ਰੂਪੋਵਾਲੀ, ਜ਼ਿਲ੍ਹਾ ਅੰਮ੍ਰਿਤਸਰ, ਪੰਜਾਬ ਵਿੱਚ ਹੋਇਆ। ਰਾਣੇ ਨੂੰ ਬਚਪਨ ਤੋਂ ਹੀ ਖੇਡਾਂ ਦਾ ਬਹੁਤ ਸ਼ੌਕ ਹੁੰਦਾ। ਉਹਨਾਂ ਦਾ ਪਿੰਡ ਇੱਕ ਕੁਸ਼ਤੀ ਦੇ ਭਲਵਾਨਾਂ ਦਾ ਗੜ੍ਹ ਹੁੰਦਾ ਹੈ, ਜਿਸ ਕਰਕੇ ਅਕਸਰ ਹੀ ਪਿੰਡ ਵਿੱਚ ਵੱਡੇ ਵੱਡੇ ਪਹਿਲਵਾਨ ਆਉਂਦੇ ਰਹਿੰਦੇ ਸਨ। ਹੁੰਦਾ ਕੀ ਹੈ ਕਿ ਇੱਕ ਵਾਰ ਬਹੁਤ ਵੱਡੇ ਭਲਵਾਨ ਰਾਣੇ ਵੰਝ ਦੇ ਘਰ ਵਿੱਚ ਆਏ ਹੁੰਦੇ ਤੇ ਉਹ ਰਾਣੇ ਵੰਝ ਦਾ ਕੱਦ ਕਾਠ ਅਤੇ ਲੰਮੀ ਚੌੜੀ ਡੀਲ ਡੌਲ ਵੇਖ ਕੇ ਇਹਨਾਂ ਦੇ ਪਿਤਾ ਨੂੰ ਕਹਿੰਦੇ ਕਿ ਤੁਸੀਂ ਇਸ ਨੂੰ ਕੁਸ਼ਤੀ ਖੇਡਣੀ ਕਿਉਂ ਨਹੀਂ ਸਿਖਾਉਂਦੇ, ਇਹਨੂੰ ਹੁਣੇ ਸਾਡੇ ਨਾਲ ਭੇਜੋ। ਇਸ ਤੋਂ ਬਾਅਦ ਹੀ ਰਾਣੇ ਵੰਝ ਨੇ ਲਗਾਤਾਰ ਕਰੀਬ 3 ਸਾਲਾਂ ਤੱਕ ਭਲਵਾਨੀ ਕੀਤੀ ਅਤੇ ਕੁਸ਼ਤੀ ਦੇ ਨਵੇਂ-ਨਵੇਂ ਗੁਣ ਸਿੱਖੇ। ਪਰ ਰਾਣੇ ਵੰਝ ਦੀ ਰੁਚੀ ਕੁਸ਼ਤੀ ਦੀ ਥਾਂ ਕਬੱਡੀ ਵਿੱਚ ਜ਼ਿਆਦਾ ਹੁੰਦੀ, ਜਿਸ ਕਾਰਨ ਉਹ ਕੁਸ਼ਤੀ ਛੱਡ ਕੇ ਕਬੱਡੀ ਖੇਡਣੀ ਸ਼ੁਰੂ ਕਰ ਦਿੰਦਾ ਹੈ। ਕਬੱਡੀ ਵਿੱਚ ਭਲਵਾਨੀ ਕਰਦਿਆਂ ਸਿੱਖੇ ਬਹੁਤ ਸਾਰੇ ਦਾਅ ਪੇਚ ਰਾਣੇ ਦੇ ਕੰਮ ਆਏ। ਕਿਹਾ ਜਾਂਦਾ ਹੈ ਕਿ ਹਰ ਰੋਜ਼ ਕਬੱਡੀ ਖੇਡਣ ਤੋਂ ਇਲਾਵਾ ਰਾਣਾ ਵੰਝ ਬੜੀ ਤਕੜੀ ਕਸਰਤ ਕਰਿਆ ਕਰਦਾ ਸੀ। ਹਰ ਰੋਜ਼ 2500 ਡੰਡ ਬੈਠਕਾਂ ਮਾਰਨੀਆਂ, ਕਈ ਕਿਲੋਮੀਟਰ ਭੱਜਣਾ, ਇਹ ਕਸਰਤ ਰਾਣੇ ਵੰਝ ਦੀ ਰੋਜ਼ਮੱਰਾ ਜ਼ਿੰਦਗੀ ਦਾ ਹਿੱਸਾ ਬਣ ਚੁੱਕੀ ਸੀ। ਕਬੱਡੀ ਵਿੱਚ ਗੁੱਟ ਫੜਨ ਤੇ ਆਪਣੀ ਪਕੜ ਮਜ਼ਬੂਤ ਕਰਨ ਲਈ ਰਾਣਾ ਵੰਝ ਗਿੱਲੀਆਂ ਕਰਕੇ ਸੇਬੇ ਦੀਆਂ ਬੋਰੀਆਂ ਸਾਰੀ ਦਿਹਾੜੀ ਨਿਚੋੜਦਾ ਰਹਿੰਦਾ। ਇੰਨੀ ਸਖਤ ਮਿਹਨਤ ਅਤੇ ਇੱਕ ਵਧੀਆ ਦੇਸੀ ਖੁਰਾਕ ਦੇ ਨਾਲ ਰਾਣਾ ਵੰਝ ਥੋੜ੍ਹੇ ਸਮੇਂ ਵਿੱਚ ਹੀ ਕਬੱਡੀ ਦੇ ਆਸਮਾਨ ਵਿੱਚ ਇੱਕ ਬਿਜਲੀ ਬਣ ਕੇ ਲਿਸ਼ਕਣ ਲੱਗਾ। ਜੇਕਰ ਗੱਲ ਕਰੀਏ ਕਿ ਰਣਜੀਤ ਸਿੰਘ ਰੰਧਾਵੇ ਤੋਂ ਰਾਣੇ ਦਾ ਨਾਮ ਰਾਣਾ ਵੰਝ ਕਿਵੇਂ ਪਿਆ, ਤਾਂ ਇਸ ਪਿੱਛੇ ਵੀ ਇੱਕ ਕਿੱਸਾ ਬੜਾ ਮਸ਼ਹੂਰ ਹੈ। ਕਿਹਾ ਜਾਂਦਾ ਹੈ ਕਿ ਇੱਕ ਵਾਰ ਦੁਆਬੇ ਦੇ ਕਿਸੇ ਇਲਾਕੇ ਵਿੱਚ ਇੱਕ ਬਹੁਤ ਵੱਡਾ ਕਬੱਡੀ ਦਾ ਟੂਰਨਾਮੈਂਟ ਚੱਲ ਰਿਹਾ ਸੀ।
ਇਹਨਾਂ ਵਿੱਚ ਆਪਣੀ ਖੇਡ ਦਾ ਜੌਹਰ ਵਿਖਾਉਣ ਲਈ ਰਾਣਾ ਵੰਝ ਵੀ ਉੱਥੇ ਪਹੁੰਚਿਆ ਹੁੰਦਾ। ਇੱਥੇ ਇੱਕ ਮੈਚ ਵਿੱਚ ਰਾਣੇ ਵੰਝ ਨੇ ਇੱਕ ਖਿਡਾਰੀ ਦੇ ਸਰੀਰ ਤੇ ਇੰਨੀ ਜ਼ੋਰ ਦੇ ਨਾਲ ਚਪੇੜਾਂ ਮਾਰੀਆਂ ਕਿ ਉਸ ਦੇ ਹੱਥਾਂ ਦੇ ਨਿਸ਼ਾਨ ਉਸ ਖਿਡਾਰੀ ਦੇ ਸਰੀਰ ਤੇ ਛਪ ਗਏ। ਉਹ ਖਿਡਾਰੀ ਚੱਲਦੇ ਮੈਚ ਵਿੱਚ ਹੀ ਡਿੱਗਣ ਵਾਲਾ ਹੋ ਗਿਆ। ਜਦੋਂ ਮੈਚ ਵੇਖਣ ਆਏ ਦਰਸ਼ਕਾਂ ਨੇ ਉਸ ਖਿਡਾਰੀ ਦੀ ਇਹ ਹਾਲਤ ਵੇਖੀ ਤਾਂ ਲੋਕ ਸਹਿਜ ਸੁਭਾਅ ਹੀ ਕਹਿਣ ਲੱਗੇ ਕਿ ਇਸ ਖਿਡਾਰੀ ਤੇ ਤਾਂ ਐਦਾਂ ਲੱਗਦਾ ਜਿਵੇਂ ਵੰਝ ਫਿਰਿਆ ਹੋਵੇ। ਵੰਝ ਦਾ ਭਾਵ ਹੁੰਦਾ ਬਾਂਸ ਦੀ ਇੱਕ ਲੰਮੀ ਡਾਂਗ। ਲੋਕਾਂ ਮੁਤਾਬਕ ਉਸ ਖਿਡਾਰੀ ਦੀ ਹਾਲਤ ਇਵੇਂ ਸੀ ਜਿਵੇਂ ਉਸ ਨੂੰ ਬਾਂਸ ਦੇ ਵੰਝ, ਭਾਵ ਬਾਂਸ ਦੀ ਡਾਂਗ ਦੇ ਨਾਲ ਕੁੱਟਿਆ ਹੋਵੇ। ਇਸ ਘਟਨਾ ਤੋਂ ਬਾਅਦ ਹੀ ਰਾਣੇ ਦੇ ਨਾਮ ਦੇ ਨਾਲ ਵੰਝ ਸ਼ਬਦ ਜੁੜ ਗਿਆ ਕਿ ਉਹ ਇੱਕ ਵੰਝ ਜਾਂ ਡਾਂਗ ਵਰਗਾ ਗੱਭਰੂ ਹੈ। ਰਾਣਾ ਵੰਝ ਜਦ ਵੀ ਕਬੱਡੀ ਖੇਡਦਾ ਤਾਂ ਉਹ ਚਪੇੜਾਂ ਮਾਰ-ਮਾਰ ਹੀ ਅਗਲੇ ਖਿਡਾਰੀ ਦੀ ਤਸੱਲੀ ਕਰਵਾ ਦਿੰਦਾ, ਜਿਸ ਕਰਕੇ ਲੋਕਾਂ ਨੇ ਉਸ ਨੂੰ ਚਪੇੜਾਂ ਦੀ ਮਸ਼ੀਨ ਕਹਿਣਾ ਸ਼ੁਰੂ ਕਰ ਦਿੱਤਾ। ਜਿਸ ਵੀ ਖਿਡਾਰੀ ਦੇ ਮੂੰਹ ਤੇ ਰਾਣੇ ਦੀਆਂ ਚਪੇੜਾਂ ਵੱਜਦੀਆਂ, ਉਹਨਾਂ ਵਿੱਚੋਂ ਬਹੁਤਿਆਂ ਦੇ ਕੰਨਾਂ ਵਿੱਚੋਂ ਖੂਨ ਵਹਿ ਤੁਰਦਾ। ਇਹੀ ਕਾਰਨ ਸੀ ਕਿ ਥੋੜ੍ਹੇ ਸਮੇਂ ਵਿੱਚ ਰਾਣੇ ਵੰਝ ਦਾ ਕਬੱਡੀ ਵਿੱਚ ਖੌਫ ਇੰਨਾ ਜ਼ਿਆਦਾ ਹੋ ਗਿਆ ਕਿ ਵੱਡੇ ਵੱਡੇ ਰੇਡਰ ਉਸ ਦੇ ਮੂਹਰੇ ਰੇਡ ਪਾਉਣ ਤੋਂ ਡਰਦੇ ਸਨ। ਅਜਿਹਾ ਹੀ ਇੱਕ ਹੋਰ ਕਿੱਸਾ ਰਾਣੇ ਵੰਝ ਬਾਰੇ ਬੜਾ ਮਸ਼ਹੂਰ ਹੈ। ਕਿਹਾ ਜਾਂਦਾ ਹੈ ਕਿ ਪਿੰਡ ਸਧਵਾਂ ਫਰਾਲਾ ਵਿੱਚ ਇੱਕ ਟੂਰਨਾਮੈਂਟ ਚੱਲ ਰਿਹਾ ਸੀ, ਜਿਸ ਵਿੱਚ ਪੰਜਾਬ ਦੀਆਂ ਨਾਮਵਰ ਟੀਮਾਂ ਹਿੱਸਾ ਲੈ ਰਹੀਆਂ ਸਨ, ਜਿਨ੍ਹਾਂ ਵਿੱਚੋਂ ਇੱਕ ਮੈਚ ਪੰਜਾਬ ਮੰਡੀ ਬੋਰਡ ਤੇ ਪੰਜਾਬ ਬਿਜਲੀ ਬੋਰਡ ਦੀਆਂ ਦੋ ਟੀਮਾਂ ਵਿਚਕਾਰ ਖੇਡਿਆ ਜਾਣਾ ਹੁੰਦਾ। ਪਰ ਕਹਿੰਦੇ ਹਨ ਕਿ ਜਦੋਂ ਪੰਜਾਬ ਬਿਜਲੀ ਬੋਰਡ ਦੇ ਖਿਡਾਰੀਆਂ ਨੂੰ ਪਤਾ ਚੱਲਿਆ ਕਿ ਪੰਜਾਬ ਮੰਡੀ ਬੋਰਡ ਵਾਲੀ ਟੀਮ ਵਿੱਚ ਰਾਣਾ ਵੰਝ ਖੇਡ ਰਿਹਾ ਹੈ, ਤਾਂ ਪੰਜਾਬ ਬਿਜਲੀ ਬੋਰਡ ਦੀ ਟੀਮ ਟੂਰਨਾਮੈਂਟ ਵਿਚਾਲੇ ਛੱਡ ਕੇ ਹੀ ਭੱਜ ਗਈ ਸੀ। ਇੱਕ ਵਾਰ ਇੱਕ ਇੰਟਰਵਿਊ ਵਿੱਚ ਰਾਣੇ ਵੰਝ ਤੋਂ ਪੁੱਛਿਆ ਗਿਆ ਕਿ ਕਬੱਡੀ ਦਾ ਤੁਹਾਨੂੰ ਹੁਣ ਤੱਕ ਦਾ ਸਭ ਤੋਂ ਵਧੀਆ ਖਿਡਾਰੀ ਕੌਣ ਲੱਗਦਾ ਹੈ, ਤਾਂ ਉਹਨਾਂ ਨੇ ਬਲਵਿੰਦਰ ਫਿੱਡੂ ਦਾ ਨਾਮ ਲਿਆ ਕਿ ਉਸ ਤੋਂ ਵਧੀਆ ਪਲੇਅਰ ਹੋਰ ਕੋਈ ਵੀ ਨਹੀਂ। ਬਲਵਿੰਦਰ ਫਿੱਡੂ ਵੀ ਕਬੱਡੀ ਦਾ ਇੱਕ ਮਹਾਨ ਰੇਡਰ ਸੀ, ਜੋ ਆਪਣੀ ਸਰੀਰਕ ਸ਼ਕਤੀ ਅਤੇ ਫੁਰਤੀ ਦੇ ਸਿਰ ਤੇ ਦੁਨੀਆ ਦਾ ਸਭ ਤੋਂ ਉੱਤਮ ਖਿਡਾਰੀ ਬਣਿਆ। ਉਹਨਾਂ ਨੂੰ ਅਰਜਨਾ ਅਵਾਰਡ ਵੀ ਮਿਲਿਆ ਹੋਇਆ ਸੀ। ਕਬੱਡੀ ਦੇ ਮੈਦਾਨ ਵਿੱਚ ਜਦੋਂ ਰਾਣਾ ਵੰਝ ਅਤੇ ਬਲਵਿੰਦਰ ਫਿੱਡੂ ਆਹਮੋ ਸਾਹਮਣੇ ਹੁੰਦੇ ਤਾਂ ਦਰਸ਼ਕ ਕਬੱਡੀ ਵੇਖਣ ਵਾਸਤੇ 40-40 ਮੀਲ ਤੋਂ ਤੁਰ ਕੇ ਸਾਈਕਲਾਂ ਉੱਤੇ ਪਹੁੰਚ ਜਾਂਦੇ ਸਨ। ਦਰਸ਼ਕਾਂ ਦੀਆਂ ਤਾੜੀਆਂ ਦੀਆਂ ਨਾਲ ਦੇ ਕਈ-ਕਈ ਪਿੰਡਾਂ ਤੱਕ ਗੂੰਜਾਂ ਪੈਂਦੀਆਂ ਹੁੰਦੀਆਂ ਸਨ। ਬਲਵਿੰਦਰ ਫਿੱਡੂ ਤੋਂ ਇਲਾਵਾ ਕਬੱਡੀ ਜਗਤ ਦੇ ਭੀਸ਼ਮ ਪਿਤਾਮਾ ਕਹੇ ਜਾਂਦੇ ਹਰਜੀਤ ਬਰਾੜ ਬਾਜੇਖਾਨੇ ਵਰਗਿਆਂ ਨੂੰ ਵੀ ਟੌਪ ਦੇ ਜੱਫੇ ਲਾ ਕੇ ਰਣਜੀਤ ਸਿੰਘ ਰੰਧਾਵਾ ਰਾਣਾ ਵੰਝ ਬਣਿਆ ਸੀ। ਰਾਣੇ ਵੰਝ ਨੇ ਉਹਨਾਂ ਉਹਨਾਂ ਰੇਡਰਾਂ ਨੂੰ ਜੱਫੇ ਲਾ ਛੱਡੇ ਜਿਨ੍ਹਾਂ ਬਾਰੇ ਕਿਹਾ ਜਾਂਦਾ ਸੀ ਕਿ ਇਹਨਾਂ ਨੂੰ ਇੱਕ ਵੀ ਜੱਫਾ ਨਹੀਂ ਲੱਗਦਾ। ਰਾਣੇ ਵੰਝ ਨੇ ਕਰੀਬ 20-22 ਸਾਲ ਤੱਕ ਪੰਜਾਬ ਦੇ ਵੱਡੇ ਤੋਂ ਵੱਡੇ ਖੇਡ ਗਰਾਊਂਡਾਂ ਵਿੱਚ ਆਪਣੀ ਤਾਕਤ ਦਾ ਮੁਜ਼ਾਹਰਾ ਕੀਤਾ। ਇਸ ਤੋਂ ਬਾਅਦ ਉਹਨਾਂ ਨੇ ਕਬੱਡੀ ਤੋਂ ਸੰਨਿਆਸ ਲੈ ਲਿਆ। ਆਪਣੇ ਇੰਨੇ ਲੰਮੇ ਕੈਰੀਅਰ ਵਿੱਚ ਰਾਣਾ ਵੰਝ ਪੰਜਾਬ ਤੋਂ ਇਲਾਵਾ ਪਾਕਿਸਤਾਨ ਅਤੇ ਇੰਗਲੈਂਡ ਵਰਗੇ ਮੁਲਕਾਂ ਵਿੱਚ ਵੀ ਖੇਡਣ ਗਿਆ।
ਇੰਗਲੈਂਡ ਵਿੱਚ ਹੀ ਇੱਕ ਟੂਰਨਾਮੈਂਟ ਦੇ ਦੌਰਾਨ ਰਾਣੇ ਵੰਝ ਤੋਂ ਪੁੱਛਿਆ ਗਿਆ ਸੀ ਕਿ ਤੁਸੀਂ ਇੱਕ ਮਿੰਟ ਵਿੱਚ ਕਿੰਨੀਆਂ ਚਪੇੜਾਂ ਮਾਰ ਦਿੰਦੇ ਹੋ, ਤਾਂ ਉੱਥੇ ਰਾਣੇ ਵੰਝ ਨੇ ਉੱਤਰ ਦਿੱਤਾ ਸੀ ਕਿ ਮੈਂ ਇੱਕ ਮਿੰਟ ਦੇ ਵਿੱਚ 62 ਚਪੇੜਾਂ ਮਾਰ ਦਿੰਦਾ, ਤੇ ਇਹ ਚਪੇੜਾਂ ਰਾਣੇ ਵੰਝ ਨੇ ਮਾਰ ਕੇ ਵੀ ਵਿਖਾਈਆਂ ਸਨ। ਸਾਲ 1988 ਦੇ ਵਿੱਚ ਰਾਣੇ ਦੀ ਖੇਡ ਨੂੰ ਦੇਖਦੇ ਹੋਏ ਉਹਨਾਂ ਨੂੰ ਮੰਡੀ ਬੋਰਡ ਵਿੱਚ ਨੌਕਰੀ ਦੇ ਦਿੱਤੀ ਗਈ। ਰਾਣੇ ਵੰਝ ਦੇ ਘਰ ਤਿੰਨ ਬੇਟੇ ਅਤੇ ਦੋ ਬੇਟੀਆਂ ਨੇ ਜਨਮ ਲਿਆ। ਉਹਨਾਂ ਦਾ ਇੱਕ ਬੇਟਾ ਪੰਜਾਬ ਪੁਲਿਸ ਤੇ ਦੂਜੇ ਦੋ ਆਰਮੀ ਵਿੱਚ ਨੌਕਰੀ ਕਰ ਰਹੇ ਹਨ ਤੇ ਬੇਟੀਆਂ ਦਾ ਵਿਆਹ ਹੋ ਚੁੱਕਾ ਹੈ। ਇਹ ਸੀ ਕਹਾਣੀ ਰਾਣੇ ਵੰਝ ਦੀ, ਜਿਸ ਨੂੰ ਥੱਪੜਾਂ ਦੀ ਮਸ਼ੀਨ ਕਿਹਾ ਜਾਂਦਾ ਹੈ ਤੇ ਜਿਸ ਦਾ ਨਾਮ ਅੱਜ ਵੀ ਪੰਜਾਬੀ ਗਾਣਿਆਂ ਵਿੱਚ ਗੂੰਜਦਾ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ